ਬਾਜੀ ਸੀਗੀ ਪਿੰਡ ਨਾਨਕਸਰ ਕਲੇਰਾਂ, ਕਲੇਰਾਂ ਮੋਟਰਸਾਈਕਲ ਵਾਲੀ ਬਾਜੀ ਸੀ ਤੇ ਅਸੀਂ ਮੁੜੇ ਵਾਪਸ। ਤੇ ਬਾਜੀ ਦਾ ਤੁਹਾਨੂੰ ਹਾਲ ਸੁਣਾਉਣੇ ਆ, ਬਾਜੀ ਦਾ ਕੀ ਮਾਹੌਲ ਸੀ, ਰੋਟੀ ਪਾਣੀ ਦਾ ਪ੍ਰਬੰਧ ਕਿਹੋ ਜਿਹਾ ਸੀ। ਬਾਈ ਜੋਤੀ ਡੱਲਾ, ਜੋਤੀ ਨਾਲ ਆਪਣਾ ਭਾਈਆਂ ਵਾਲਾ ਪਿਆਰ ਆ। ਤੇ ਜੋਤੀ ਕਹਿੰਦਾ ਦਿਖਾ, ਕਹਿੰਦਾ ਮਾਹੌਲ, ਕਹਿੰਦਾ ਸਾਰਾ। ਤੇ ਕਬੂਤਰਾਂ ਵਾਲਿਆਂ ਨੂੰ ਲੋਕ ਕਹਿੰਦੇ ਡਿਸਪਲਿਨ ਨਹੀਂ ਹੁੰਦਾ, ਇਹ ਐਂ ਨਹੀਂ ਹੁੰਦੇ, ਐਂ ਨਹੀਂ ਹੁੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਇੱਕ ਦੋ ਕੈਟਾਗਰੀ ਦੇ ਬੰਦੇ ਤਾਂ ਹਰੇਕ ਕੰਪਨੀ 'ਚ ਹੀ ਹੁੰਦੇ ਆ, ਚਾਹੇ ਕਿਤੇ ਵਗ ਜਾਓ, ਚਾਹੇ ਤੁਸੀਂ ਗੁਰੂ ਘਰ ਵਗ ਜਾਓ, ਚਾਹੇ ਮੰਦਰ ਮਸਜਿਦ ਕਿਤੇ ਵਗ ਜਾਓ, ਇੱਕ ਦੋ ਬੰਦੇ ਤਾਂ ਹੁੰਦੇ ਹੀ ਆ। ਜੋਤੇ ਹੁਣੀ ਬੈਠੇ, ਬੰਦਾ USA ਦੇ ਵਿੱਚ ਤੁਸੀਂ ਐਂ ਹਿਸਾਬ ਲਾਓ ਬਾਜ਼ੀਆਂ ਛੱਡਣ ਆਉਂਦਾ ਸਪੈਸ਼ਲ। ਤੇ ਸੌਖੀ ਗੱਲ ਨਹੀਂ, ਲੱਖਾਂ ਰੁਪਈਆਂ ਦਾ ਕੰਮ ਛੱਡ ਕੇ ਬੰਦਾ ਜਿਹੜਾ ਇੰਡੀਆ ਦੇ ਵਿੱਚ ਸ਼ੌਂਕ ਕਰਨ ਆਵੇ, ਨਾਲੇ ਪੈਸੇ ਇੱਧਰ ਖਰਾਬ ਕਰਕੇ ਜਾਂਦਾ, ਨਾਲੇ ਉੱਧਰ ਲੱਖ 2 ਲੱਖ ਰੁਪਈਆ ਜਿਵੇਂ ਕਹਿੰਦੇ ਆ ਆਮਦਨ ਇਹਨੂੰ ਹੈਗੀ ਹੋਈ ਆ ਮਹੀਨੇ ਦੀ, ਉਹ ਛੱਡ ਕੇ ਆਉਂਦਾ ਬੰਦਾ। ਤੇ ਕਬੂਤਰਾਂ ਵਾਲੇ ਦੇ ਡਿਸਪਲਿਨ ਦੇਖੋ ਤੁਸੀਂ, ਕੋਈ ਹੈ ਹਮਕੋ ਤੁਮਕੋ ਕਰਨ ਵਾਲਾ ਵੀ ਹਾਂ ਇੱਧਰ ਭੱਜ ਗਏ ਉੱਧਰ ਭੱਜ ਗਏ। ਤੇ ਵੀਡੀਓ ਬਹੁਤ ਸ਼ੌਂਕ ਨਾਲ ਬਣਾਉਂਦੇ ਸੀ, ਮੈਨੂੰ ਕਹਿੰਦੇ ਵੀ ਸਾਰਿਆਂ ਦੀ ਬਣਾ ਦੀਂ, ਮੈਂ ਕਿਹਾ ਵੀ ਆਪ ਦੀ ਨਾ ਰਹਿ ਜੇ। ਵੀ ਆਹ ਬਾਈ ਆਪਣਾ ਫੈਨ ਸੀਗਾ, ਇਹ ਕਹਿੰਦਾ ਬਾਈ ਮੇਰੀ ਵੀ ਬਣਾ ਦੇ, ਮੈਂ ਚੱਕ ਭਰਾਵਾ ਤੇਰੀ ਵੀ ਬਣਾ ਦਿੰਦੇ ਆ। ਕਹਿੰਦਾ ਬਾਈ ਤੇਰੀਆਂ ਵੀਡੀਓ ਦੇਖਦੇ ਹੁੰਦੇ ਆ ਅਸੀਂ, ਬਹੁਤ ਵਧੀਆ ਲੱਗਦੀਆਂ। ਤੇ ਬਾਕੀ ਆ ਦੇਖ ਸਕਦੇ ਹੋ ਕਬੂਤਰਾਂ ਵਾਲਿਆਂ ਨੂੰ ਅਗਲਾ ਕਹਿ ਜਾਂਦਾ ਵੀ ਕਬੂਤਰਾਂ ਵਾਲੇ ਸ਼ੇਅਰ ਨਹੀਂ ਕੋਈ ਕਰਦਾ ਵੀਡੀਓ, ਚੰਗੀ ਵੀਡੀਓ ਤਾਂ ਕੋਈ ਸ਼ੇਅਰ ਕਰਦਾ ਹੀ ਨਹੀਂ, ਠੀਕ ਆ, ਕਹਿ ਕੇ ਕਰਾਉਣੀ ਪਈ। ਜਿਹੜੀਆਂ ਨੂੰ ਕੋਲ ਕੋਈ ਲੋਕ ਗਾਲਾਂ ਕੱਢਦੇ ਆ, ਹੋਰ ਆ, ਕਬੂਤਰਾਂ ਨੂੰ ਮਾੜਾ ਚੰਗਾ ਬੋਲਦੇ ਆ, ਉਹ ਭੱਜ ਭੱਜ ਸ਼ੇਅਰ ਕਰਦੇ ਵੀ ਦੇਖੋ ਕੀ ਬੋਲਿਆ। ਰੋਟੀ ਪਾਣੀ ਦਾ ਪ੍ਰਬੰਧ ਦੇਖ ਹੀ ਲਓ ਤੁਸੀਂ, ਤਿੰਨ ਤਰ੍ਹਾਂ ਦੀਆਂ ਤਾਂ ਦਾਲਾਂ ਸਬਜ਼ੀਆਂ ਸੀ, ਜਲੇਬੀਆਂ ਚੱਲਦੀਆਂ ਸੀ, ਬੂੰਦੀ ਸੀ। ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਗੱਲ ਤਾਂ, ਉਦੋਂ ਬਾਅਦ ਦੁਬਾਰੇ ਸਮਾਨ ਜਿਹੜਾ ਉਹ ਪਾਇਆ ਉਹਨਾਂ ਨੇ। ਤੇ ਇਹ ਉਦੋਂ ਨੂੰ ਰੋਟੀ ਰਾਟੀ ਬੰਦੇ ਖਾ ਬੈਠੇ, ਥੋੜ੍ਹੇ ਹੀ ਰਹਿ ਗਏ ਸੀਗੇ ਖਾਣ ਵਾਲੇ। ਅਸੀਂ ਥੋੜ੍ਹਾ ਜਿਹਾ ਕਬੂਤਰ ਦਿਖਾਉਣ ਗਏ ਵੇ ਸੀ, ਸਲਾਦ ਵਗੈਰਾ ਸੀਗਾ। ਤੁਸੀਂ ਐਂ ਦੇਖੋ ਵੀ ਕੋਈ ਵੀ ਬੰਦਾ ਉਰੇ ਪਰੇ ਫਿਰਦਾ ਨਜ਼ਰ ਆ ਰਿਹਾ, ਤੇ ਸਾਰੇ ਡਿਸਪਲਿਨ 'ਚ ਲਾਈਨਾਂ 'ਚ ਲੱਗ ਕੇ ਸਭ ਨੇ ਰੋਟੀ ਖਾਧੀ ਆ। ਤੇ ਸਾਰੇ ਟਿਕਾ ਨਾਲ ਬੈਠਿਆ, ਬੂੰਦੀ ਪਈ ਆ, ਹਲਵਾਈ ਬਾਈ ਲੱਗੇ ਹੋਏ ਸੀ। ਵਿਆਹ ਵਾਲਾ ਯਾਰ ਆਪਾਂ ਕਹਿ ਨਹੀਂ ਦਿੰਦੇ ਵੀ ਵਿਆਹ ਮਾੜਾ, ਵਿਆਹ ਵਾਲਾ ਕੰਮ ਮਾੜੇ ਵਿਆਹ ਦਾ ਨਹੀਂ ਬਈ, ਚੰਗੇ ਵਿਆਹ ਵਾਲਾ ਕੰਮ ਹੀ ਹੁੰਦਾ। ਤਿੰਨ ਚਾਰ ਤਰ੍ਹਾਂ ਦੀਆਂ ਤਾਂ ਦਾਲਾਂ ਸਬਜ਼ੀਆਂ ਹੁੰਦੀਆਂ, ਠੀਕ ਆ। ਉਹ ਐਂ ਹਿਸਾਬ ਲਾ ਲਓ ਵੀ 15-20 ਕੱਪ ਸੀਗੇ ਸਨਮਾਨ ਸਿਰਫ ਜਿਹੜੇ ਸਨਮਾਨਿਤ ਕਰਨੇ ਉਹ ਵੀ ਦਿਖਾਵਾਂਗੇ ਆਪਾਂ ਵੀ ਬੰਦੇ ਕਿਹੜੇ ਕਿਹੜੇ ਸਨਮਾਨਿਤ ਕਰੇ ਆ। 15-20 ਕੱਪ ਸਨਮਾਨ ਵਾਲੀ ਨਾਲ ਸਾਹਿਬ 2000 ਦਾ ਕੱਪ ਵੀ ਆ, 40-50 ਹਜ਼ਾਰ ਦੇ ਤਾਂ ਇਕੱਲੇ ਕੱਪ ਕੱਪ ਦਿੱਤੇ ਆ ਬੰਦਿਆਂ ਨੇ। ਤੇ ਫਿਰ ਆਹ ਫੋਟੋਆਂ ਪਈਆਂ ਨੇ ਸਨਮਾਨ ਚਿੰਨ੍ਹ ਵਾਲੀਆਂ, ਇਹ ਵੀ ਬੰਦਿਆਂ ਨੇ 15-20 ਦਿੱਤੀਆਂ ਨੇ, ਇਹ ਵੀ 500 ਦੀ ਵੀ ਲਾ ਲਓ ਨਾਮ ਵਾਲੀ ਆ। ਬਾਈ ਜਗਦੇਵ ਸਰਪੰਚ ਸੈਦੋ ਕੁੱਕੜਾਂ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ, ਬਾਈ ਨੇ ਢੁੱਕੀ ਪਾ ਕੇ ਰੱਖਿਆ, ਕੁੱਤੀ ਵੀ ਬਹੁਤ ਚੰਗੇ ਭਾਈ ਦੇ ਬਾਈ ਦੇ, ਜਗਦੇਵ ਸਰਪੰਚ ਸੈਦੋ ਦੇ। ਹੁਣ ਤਾਂ ਖੈਰ ਸ਼ੌਂਕ ਜਿਵੇਂ ਕਹਿੰਦਾ ਥੋੜ੍ਹੇ ਉਮਰ ਦੇ ਹਿਸਾਬ ਨਾਲ ਬੰਦਾ ਘਟਾ ਜਾਂਦਾ। ਤੇ ਬਾਹਲੇ ਚੰਗੇ ਜਾਨਵਰ ਨੇ ਬਾਈ ਕੋਲੇ, ਮੁਰਗੇ ਵੀ, ਕੁੱਤੇ ਵੀ ਤੇ ਕਬੂਤਰ ਵੀ ਬਹੁਤ ਚੰਗੇ ਆ ਬਾਈ ਕੋਲੇ, ਚੰਗੀਆਂ ਜਿਵੇਂ ਕਹਿੰਦਾ ਸ਼ੌਂਕ ਕਰਦੇ ਆ। ਤੇ ਇਹ ਵੀ ਪਤਵੰਤੇ ਸੱਜਣ ਆ ਜਿਹੜੇ ਕੋਈ ਹੋਰ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਆ ਜਾਂ ਕੋਈ ਯਾਰ ਮਿੱਤਰ ਨੇ, ਉਹਨਾਂ ਦੇ ਸਨਮਾਨ ਜਿਹੜੇ ਹੋ ਰਹੇ ਆ। ਤੇ ਇਹ ਬਾਈ ਜਗਰੂਪ ਸਿੰਘ ਤੂਰ USA, ਉਹਨਾਂ ਦੇ ਮਾਣ ਸਨਮਾਨ। ਆਪ ਤਾਂ ਬਾਈ ਬਾਹਰ ਨੇਗੇ। ਤੇ ਬਾਜ਼ੀਆਂ ਦੇ ਵਿੱਚ ਜਿਹੜਾ ਸਹਿਯੋਗ ਆ ਬਹੁਤ ਵਧੀਆ ਕਰਦੇ ਆ NRI ਭਰਾ। ਜੋਤੀ ਹੋਣਾਂ ਦੀ ਵਧੀਆ ਸਾਰਿਆਂ ਨਾਲ। ਤੁਸੀਂ ਐ ਲਓ ਜੋਤੀ ਜੇ ਤੁਹਾਨੂੰ ਮੈਂ ਦੱਸ ਦੇਣਾ ਕਿੰਨਾ ਪੜ੍ਹਿਆ ਲਿਖਿਆ ਤੇ ਬੰਦਿਆਂ ਦੇ ਦੰਦਾਂ ਥੱਲੇ ਜੀਭ ਰਹਿ ਜੇ, ਤੇ ਤਾਂ ਵੀ ਕਬੂਤਰਾਂ ਦਾ ਸ਼ੌਂਕ ਕਰਦਾ ਬੰਦਾ, ਤੇ ਨਾਲੇ ਪੜ੍ਹਾਈ ਇੰਨੀ ਚੰਗੀ ਕੀਤੀ ਆ।
ਤੇ ਰਵੀ ਬੱਸੀ USA, ਉਹਨਾਂ ਦਾ ਵੀ ਮਾਣ ਸਨਮਾਨ ਹੈ। ਤੇ ਸਾਡਾ ਭਰਾ ਬਾਣੀਆ ਕਲੇਰਾਂ ਤੇ ਜੋਤਾ USA। ਸਾਰਿਆਂ ਨੂੰ ਯਾਰ ਸ਼ੌਂਕ ਹੋਣਾ ਚਾਹੀਦਾ, ਫਿਰ ਸ਼ੌਂਕ ਪੁੱਗਦੇ ਆ, ਹਨਾ। ਤੇ ਇੱਕ ਆਹ ਹੋਰ ਮਾਣ ਸਨਮਾਨ ਹੋ ਰਿਹਾ। ਸਾਰੇ ਤੁਸੀਂ ਮਾਣ ਸਨਮਾਨ ਆ ਜਿਹੜੇ ਦੇਖ ਸਕਦੇ ਹੋ। ਮਾਣ ਸਨਮਾਨ ਵੀ ਕੋਈ ਸੌਖੀ ਗੱਲ ਨਹੀਂ ਹੁੰਦੀ, ਲੈਣਾ ਤੇ ਮਾਣ ਸਨਮਾਨ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਪੂਰੇ ਪੰਜਾਬ ਦੇ ਵਿੱਚੋਂ ਬੰਦਾ ਲੱਭ ਕੇ ਉਹਨੂੰ ਸਨਮਾਨਿਤ ਕਰਨਾ ਤੇ ਬਹੁਤ ਮਾਣ ਵਾਲੀ ਗੱਲ ਹੁੰਦੀ ਆ ਇਹ। ਇਹ ਕਦੇ ਸੌਖੀਆਂ ਨਹੀਂ ਮਿਲਦੀਆਂ। ਕਈ ਬੰਦੇ ਕਹਿੰਦੇ ਮਾਣ ਸਨਮਾਨ ਹੀ ਆ, ਹੱਡ ਖੜਾ ਕੀ ਲੈਣ ਜਾਵਾਂਗੇ। ਲੈਣ ਜਾਓ ਯਾਰ, ਮਸਾਂ ਅਗਲੇ ਦਾ ਸਾਰੇ ਪੰਜਾਬ 'ਚੋਂ ਤੁਹਾਨੂੰ ਅਗਲਾ ਵਧੀਆ ਮੰਨ ਰਿਹਾ, ਤੁਹਾਨੂੰ ਦਿੰਦਾ, ਤੇ ਤੁਸੀਂ ਕਹਿ ਦਿੰਦੇ ਛੱਡ ਯਾਰ, ਕੀ 500, 700, 200 ਦੀ ਚੀਜ਼ ਪਿੱਛੇ ਜਾਣਾ। ਬਲਦੇਵ ਕਲੇਰਾਂ, ਇਹ ਤੁਹਾਨੂੰ ਮੁਰਗਬਾਜੀ ਦੇ ਸੁਪਰਸਟਾਰ, ਮੈਂ ਪਹਿਲਾਂ ਨਹੀਂ ਬੋਲਿਆ ਜਾਣ ਕੇ, ਇਹ ਮੁਰਗਬਾਜੀ ਦੇ ਵਿੱਚ ਜੀ ਬੰਬ ਹੀ ਕੱਢੇ ਇਹਨਾਂ ਨੇ ਮੁਰਗਿਆਂ ਦੀ ਦੁਨੀਆ ਦੇ ਵਿੱਚ। ਤੇ ਇੰਨੇ ਚੰਗੇ ਮੁਰਗੇ ਇਹਨਾਂ ਨੇ ਸਾਂਭ ਸਾਂਭ ਕੇ ਫਾਈਟ ਕਰਾਈ ਹੈ, ਤੁਸੀਂ ਜਿੰਨੇ ਕਹਿ ਦੋ, ਤੇ ਸਿਰਾ ਹੀ ਕਰਾ ਕੇ ਰੱਖਿਆ ਹੁਣ ਤੱਕ। ਆਹ ਹੋਰ ਮਾਣ ਸਨਮਾਨ ਮਿਲ ਰਹੇ ਆ। ਤੇ ਮੈਂ ਤਾਂ ਇੱਕ ਗੱਲ ਕਹਿਣਾ ਨਾ ਵੀ ਵੀਰ ਬਣ ਕੇ ਨਾ ਮਾੜੇ ਨੂੰ ਮਾੜਾ ਤਾਂ ਚੱਲ ਕਹਿਣਾ ਹੀ ਕਹਿਣਾ ਯਾਰ, ਸਾਰਿਆਂ ਨੂੰ ਇੱਕ ਵੱਟੇ ਨਾ ਤੋਲਿਆ ਕਰੋ। ਚੰਗੇ ਨੂੰ ਵੀ ਵਿੱਚ ਬੰਦੇ ਮਾੜਾ ਕਹੀ ਜਾਣਗੇ, ਹਨਾ। ਇੱਕ ਅੱਧੇ ਦਾ ਯਾਰ, ਇੱਕ ਦੋ ਬੰਦੇ ਦਾ ਹਰੇਕ ਕੰਮ ਦੇ ਵਿੱਚ ਜਿੱਧਰ ਮਰਜ਼ੀ ਵਗ ਜਾਓ ਤੁਸੀਂ, ਜਿਹੜੇ ਮਰਜ਼ੀ ਕੰਮ ਦੇ ਵਿੱਚ ਦੇਖ ਲਓ, ਦੋ ਚਾਰ ਬੰਦੇ ਖਰਲ ਪਾਉਣ ਵਾਲੇ, ਖਰਾਬ ਕਰਨ ਵਾਲੇ ਹੁੰਦੇ ਹੀ ਆ। ਉਹਨਾਂ ਦੀ ਵਜ੍ਹਾ ਨਾਲ ਆਪਾਂ ਸਾਰਿਆਂ ਨੂੰ ਨਾ ਮਾੜਾ ਕਹਿ ਸਕਦੇ, ਹਨਾ। ਉਹਨਾਂ ਦੀ ਗੁਰੂ ਮਹਾਰਾਜ ਨੇ ਡਿਊਟੀ ਉਵੇਂ ਲਾਈ ਆ, ਉਹਨਾਂ ਨੇ ਕਰੀ ਆ, ਫਿਰ ਆਪਾਂ ਕਿਉਂ ਆਪਦੀ ਡਿਊਟੀ ਬਦਲਦੇ ਆ? ਆਪਾਂ ਚੰਗੇ, ਆਪਾਂ ਨੂੰ ਪਰਮਾਤਮਾ ਨੇ ਚੰਗੀ ਡਿਊਟੀ ਲਾਈ ਆ ਨਾ, ਆਪਾਂ ਚੰਗਾ ਕਰਨ ਨੂੰ ਨਾ। ਜਦੋਂ ਉਹ ਨਹੀਂ ਹਟ ਰਹੇ, ਫਿਰ ਆਪਾਂ ਚੰਗਾ ਕਰਨ ਨੂੰ ਕਿਉਂ ਹਟ ਜਾਂਦੇ ਆ? ਕਈ ਬੰਦੇ ਪਤਾ ਕੀ ਕਹਿ ਦੇਣਗੇ, ਲੈ ਉਹ ਯਾਰ ਮਾੜਾ ਕਰਦਾ, ਫਿਰ ਮੈਂ ਕਿਉਂ ਚੰਗਾ ਕਰਾਂ, ਮੈਂ ਤਾਂ ਆਪ ਉਹਦੇ ਵਰਗਾ ਹੀ ਬਣ ਜਾਣਾ। ਉਹ ਤੁਹਾਡੇ ਵਰਗਾ ਬਣਿਆ? ਜਦੋਂ ਉਹ ਨਹੀਂ ਤੁਹਾਡੇ ਵਰਗਾ ਬਣਿਆ ਤੇ ਤੁਸੀਂ ਫਿਰ ਉਹਦੇ ਵਰਗਾ ਕਿਉਂ ਬਣਨ ਨੂੰ ਫਿਰਦੇ ਹੋ? ਚੰਗੇ ਹੀ ਰਹੋ, ਸਦਾ ਚੜ੍ਹਦੀਆਂ ਕਲਾਂ 'ਚ ਰਹੋ, ਕਬੂਤਰਬਾਜੀ ਸ਼ੌਂਕ ਕਰੋ ਤੇ ਵਧੀਆ ਮਾਣ ਸਨਮਾਨ ਹੋ ਰਹੇ ਆ। ਤੇ ਬਾਈਆਂ ਨੇ ਮਾਣ ਸਨਮਾਨ ਵਾਲੀ ਵੀ ਚਿੱਬ ਕੱਢ ਤੇ, ਤੇ ਬਾਜ਼ੀਆਂ ਕਰਾਉਣ ਵਾਲੇ ਵੀ ਚਿੱਬ ਕੱਢ ਤੇ। ਪਿਛਲੇ ਸਾਲ ਵੀ ਬਹੁਤ ਸੋਹਣੀਆਂ ਬਾਜ਼ੀਆਂ ਕਰਾਈਆਂ ਨੇ, ਘੱਟੋ ਘੱਟ ਨਾ ਵਾਲਾ ਚਾਰ ਪੰਜ ਬਾਜ਼ੀਆਂ ਕਰਾਈਆਂ ਜੋਤੀ ਉਹਨਾਂ ਨੇ ਪੂਰੀਆਂ ਟੌਪ ਦੀਆਂ ਬਾਈ। JB Dalla group, Gursharan ਤੂਰ, ਹੋਰ ਜਿੰਨੇ ਵੀ ਹੈਗੇ ਆ, ਵਧੀਆ ਸੀ ਸਿਸਟਮ। ਪਿਛਲੀ ਵਾਰ ਵੀ, ਐਤਕੀ ਬਾਈਆਂ ਨੇ ਮੋਟਰਸਾਈਕਲ ਵਾਲੀ ਬਾਜ਼ੀ ਕਰਾਈ ਆ ਤੇ ਹਰੇਕ ਨੂੰ ਬਣਦਾ ਮਾਣ ਸਨਮਾਨ ਜਿਹੜਾ ਦਿੱਤਾ ਗਾ JB group USA। ਬਾਈਆਂ ਦਾ ਫੇਸਬੁੱਕ ਤੇ ਵੀ ਗਰੁੱਪ ਬਣਿਆ ਵਾ। ਤੇ ਕਿਸੇ ਨੂੰ ਬਹੁਤ ਵਧੀਆ ਜਿਹੜਾ ਸਿਸਟਮ ਸੀਗਾ ਚਲਾਇਆ ਬਾਈਆਂ ਨੇ, ਬਹੁਤ ਸਾਂਭ ਨਾਲ, ਜਿਵੇਂ ਕਹਿੰਦੇ ਸਿਆਣਪ ਨਾਲ ਬਾਜ਼ੀਆਂ ਕਰਾਈਆਂ, ਬਹੁਤ ਵੱਡੀ ਗੱਲ ਹੁੰਦੀ ਹੈ। ਮੋਟਰਸਾਈਕਲ ਦੇ ਨਾਲ ਰੋਟੀ ਖਵਾਉਣੀ ਪੱਲਿਓਂ।
ਤੇ ਇਹੋ ਜਿਹੀਆਂ ਬਾਜ਼ੀਆਂ ਕਰਾਇਆ ਕਰੋ, ਇਹੋ ਜਿਹੀਆਂ ਬਾਜ਼ੀਆਂ ਸ਼ੇਅਰ ਕਰਿਆ ਕਰੋ, ਚੰਗੀਆਂ ਵੀ, ਇਨਸਾਫ ਵੀ ਹੋਵੇ, ਰੋਟੀ ਪਾਣੀ ਵਧੀਆ ਹੋਵੇ। ਕਈ ਬਾਜ਼ੀਆਂ ਤੇ ਕੀ ਹੁੰਦਾ, ਰੋਟੀ ਪਾਣੀ ਵਧੀਆ ਹੁੰਦਾ ਤੇ ਪਰ ਇਨਸਾਫ ਦੇ ਪੱਖੋਂ ਬੁਰਾ ਹਾਲ ਹੀ ਹੁੰਦਾ। ਇਕੱਲੀ ਰੋਟੀ ਨੂੰ ਕੀ ਕਰਾਂਗੇ ਜੇ ਹੁਣ ਇਨਸਾਫ ਹੀ ਨਾ ਹੋਇਆ, ਹਨਾ? ਸਾਰਾ ਦਿਨ ਧੁੱਪੇ ਮੱਚ ਕੇ ਬੰਦੇ ਨੂੰ ਆਥਣੇ ਕੁਛ ਮਿਲੇ ਹੀ ਨਾ, ਉਹਦਾ ਵੀ ਕੋਈ ਫਾਇਦਾ ਨਹੀਂ। ਤੇ ਬਾਜੀ ਵਧੀਆ ਕਰਾਓ, ਇਨਸਾਫ ਵਾਲੀ ਕਰਾਓ।